पावर मीडिया पंजाब चैनल देख रहे करो धारीवाल विखे ई एम सी हस्पता खुल गया है जिसका उदघाटन डॉक्टर भारत भूषण सिविल सर्जन गुरदासपुर पुर वालों की इस मौके चेयरमैन पवन अरो डॉक्टर रिश अरो ਕਿ ਹੁਣ ਤਾਰੀਵਾਲ ਤੇ ਤਾਰੀਵਾਲ ਦੇ ਆਸ-ਪਾਸ ਦੇ ਲੋਕਾਂ ਨੂੰ ਹੁਣ ਅੰਮ੍ਰਿਤਸਰ ਵਰਗੇ ਸ਼ਹਿਰਾ ਵਿੱਚ ਇਲਾਜ ਕਰਵਾਉਣ ਲਈ ਖੱਜਲ ਖਵਾਨ ਨਹੀਂ ਹੋਣਾ ਪਵੇਗਾ ਕਿਉਂਕਿ ਹੁਣ EMC ਗਰੁੱਪ ਵੱਲੋਂ ਐਮਰਜੈਂਸੀ ਸੇਵਾਵਾਂ ਤਾਰੀਵਾਲ ਵਿਖੇ ਕੋਲੀ ਹਸਪਤਾਲ ਵਿੱਚ ਸ਼ੁਰੂ ਕਰ ਦਿੱਤੀਆਂ ਹਨ ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿਸ ਮਰੀਜ਼ ਨੂੰ ਹੋਰਨਾ ਹਸਪਤਾਲਾਂ ਵਿੱਚ ਜਵਾਬ ਮਿਲ ਜਾਂਦਾ ਹੈ ਤਾਂ ਉਹਨੂੰ ਨਾਜੋਖਾਲਾ ਤਵੇ ਸਾਡੇ

ਕੀਮਤੀ ਸਮੇਂ ਚ ਸਮੇਂ ਖੜਿਆ ਔਰ ਮੈਂ ਆਪਣੇ ਸਿਵਲ ਸਰਜਨ ਸਾਹਿਬ ਮਾਰਯੋ ਸਿਵਲ ਸਰਜਨ ਸਾਹਿਬ ਦਾ ਵੀ ਸਵਾਗਤ ਕਰਦਾ ਹਾਂ ਉਹਨਾਂ ਨੇ ਆਪਣੀ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਆ ਕੇ ਐਮਰਜੈਂਸੀ ਰਾਇਸ਼ੂ ਦਾ ਉਦਘਾਟਨ ਕੀਤਾ ਹੈ ਡਾਕਟਰ ਰਸ਼ਮ ਨੇ ਆਲਰੇਡੀ ਕਾਫੀ ਕੁਝ ਐਕਸਪਲੇਨ ਕਰ ਦਿੱਤਾ ਹੈ ਸੋ ਬੇਸਿਕ ਜਿਹੜਾ ਸਾਡਾ ਜਿਹੜਾ ਪਰਪਸ ਹੈ ਧਾਰੀਵਾਲ ਹਸਪੀਟਲ ਐਮਰਜੈਂਸੀ ਖੋਲਣ ਦਾ ਉਹ ਸਾਡਾ ਇੱਕ ਪਾਲਿਸੀ ਦਾ ਪਾਰਟ ਹੈਗਾ ਅਸੀਂ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਜਿਹੜੇ ਆ ਪੰਜ ਹਸਪਤਾਲ ਚਲਾ ਰਹੇ ਆ ਬਟਾਲਾ ਹਸਪਤਾਲ ਚੱਲ ਰਿਹਾ ਜਲੰਧਰ ਚੱਲ ਰਿਹਾ ਧਾਰੀਵਾਲ ਗਰਦਾਸਪੁਰ ਪਠਾਨਕੋਟ ਇਹ ਸਾਰੇ ਸਾਡੇ ਸੁਪਰਵਾਈਜ਼ਨ ਚ ਸਾਡੇ ਅੰਡਰ ਚੱਲ ਰਹੇ ਆ ਔਰ ਸਾਡਾ ਏਮ ਇੱਕੋ ਹੀ ਹੈ ਕਿ ਅਸੀਂ ਜਿੱਥੇ ਵੀ ਸ਼ਹਿਰ ਤੇ ਜਾਣਾ ਉਹਦਾ ਨਾਮ ਇਸਰਗੇ ਪੈਦਾ ਹੋਣਾ ਕਿ ਅਸੀਂ ਟੱਚ ਦੀ ਕੇਅਰ ਸੈਂਟਰ ਨੂੰ ਘੋਨੇ ਆ ਟੱਚ ਦੀ ਕੇਅਰ ਸੈਂਟਰ ਚ ਮੈਂ ਤੁਹਾਨੂੰ ਪੰਜਾਬੀ ਦੱਸਦਾ ਕਿ ਜਦੋਂ ਮਰੀਜ਼ ਨੂੰ ਜਵਾਬਾ ਹੋਇਆ ਹੁੰਦਾ ਨਾ ਕਿਸੇ ਵੀ ਇਹ ਮੇਰੇ ਵੱਸ ਦੀ ਗੱਲ ਨਹੀਂ ਆ ਉਹਨੂੰ ਕਹਿੰਦੇ ਟੱਚ ਦੀ ਕੇਅਰ ਟਰੈਜਡੀ ਕੇਅਰ ਦੇ ਵਿੱਚ ਸਾਡਾ ਨਾਮ ਇਸ ਕਰਕੇ ਹੈ ਕਿ ਵੀ ਹੈਵ ਆਈਸ਼ੂ ਫੈਸਿਲਿਟੀ ਵੀ ਹੈਵ ਇਕਪਮੈਂਟ ਫੈਸਿਲਿਟੀ ਜਿਹਦੇ ਨਾਲ ਪੇਸ਼ੈਂਟ ਜਿਹੜੇ ਸਿਕ ਹੋਏ ਹੁੰਦੇ ਆ ਜਵਾਬਾ ਮਿਲਿਆ ਹੁੰਦਾ ਅਸੀਂ ਉਹ ਹੀ ਮੋਸਟ ਰੀਟ ਕਰਦੇ ਆ ਸੋ ਹਸਪੀਟਲ ਚਲਾਣਾ ਜਿਹੜਾ ਉਹ ਕੋਈ ਖੋਲਣਾ ਇੱਕ ਬੜੀ ਵੱਡੀ ਗੱਲ ਨਹੀਂ ਹੈ ਲੇਕਿਨ ਹਸਪੀਟਲ ਦੇ ਵਿੱਚ ਫੈਸਿਲਿਟੀ ਦੇਣੀ ਲੋਕਾਂ ਦਾ ਲੋਕਾਂ ਨੂੰ ਸੇਵਾ ਕਰਨਾ ਜਿਹੜਾ ਐਮਰਜੈਂਸੀ ਪੈਂਦੇ ਉਹ ਇੱਕ ਬੜੀ ਵੱਡੀ ਗੱਲ ਹੈ ਸੋ ਅਸੀਂ ਸਾਡੀ ਜਿਹੜੀ ਕੋਸ਼ਿਸ਼ ਹੈ ਤਾਂ ਰਿਵਲ ਚੱਲ ਰਹੀ ਸੀ ਚਾਰ ਪੰਜ ਮਹੀਨੇ ਤੋਂ ਜਿਹੜਾ ਚਲਾ ਰਹੇ ਆਂ ਔਰ ਅਸੀਂ ਇਹਨੂੰ ਇਸ ਕਰਕੇ ਪਹਿਲੇ ਇਹਨੂੰ ਐਮਰਜੈਂਸੀ ਨੂੰ ਅਸ਼ੀਰ ਪ੍ਰੋਮੋਟ ਨਹੀਂ ਕੀਤਾ ਬਿਕੋਜ਼ ਸਿਸਟਮ ਪੂਰਾ ਹੋ ਜਾਵੇ ਅਜੇ ਸਿਸਟਮ ਦੇ ਅਨਸਾਰ ਸਾਰਾ ਕੰਮ ਕਰਾ ਕੇ ਚੱਲ ਰਿਹਾ ਹੈ ਦੇਖੋ ਡਾਕਟਰ ਐਕਸਪਰਟ ਟੀਮ ਜਿੰਨੇ ਵੀ ਡਾਕਟਰ ਸਾਡੇ EMC ਅਬਰੋਲ ਔਰ ਜਿੰਨੇ ਵੀ ਗਰੁੱਪ ਦੇ ਡਾਕਟਰ ਸਭ ਦੇ ਰੋਸਟਰ ਵਾਈਜ਼ ਡਿਊਟੀ ਲੱਗਦੀ ਹੁੰਦੀ ਹੈ ਸਾਡੇ ਕੋ ਹਰ ਹਰ ਸਪੈਸ਼ਲਿਟੀ ਦੇ ਡਬਲ ਡਬਲ ਡਾਕਟਰ ਹੈ ਸੋ ਇੱਥੇ ਪਹਿਲੀ ਗੱਲ ਇਹ ਹੈ ਕਿ ਐਮਡੀ ਮੈਡੀਸਨ ਦੀ ਪਰਮਨੈਂਟ ਓਪਰੇਟਿਵ ਸ਼ੁਰੂ ਹੋ ਗਈ ਹੈ ਡਾਕਟਰ ਦੀਪਕ ਕੌਲੀ ਸਰਜਨ ਨੇ ਜਿਹੜੇ ਆਲਰੇਡੀ ਪਹਿਲੇ ਉਹਨਾਂ ਦੇ ਕਲੈਂਟੇ ਸੀ ਉਹ ਵੀ ਇੱਥੇ ਇੱਥੇ ਹੀ ਆਪਣੀ ਸਰਵਿਸਿਜ਼ ਦੇ ਰਹੇ ਨੇ ਇਸ ਤੋਂ ਇਲਾਵਾ ਆਰਥੋ ਦੀ ਆਪਰੇਟੀ ਜਿਹੜੀ ਸ਼ੁਰੂ ਹੋ ਗਈ ਗਾਇਨੀ ਦੀ ਆਪਰੇਟੀ ਸ਼ੁਰੂ ਹੋ ਗਈ ਹੈ ਜਿਹੜੇ ਸੁਪਰ ਸਪੈਸ਼ਲਿਸਟ ਨੇ ਜਿਹੜੇ ਅਬਰੋਲ ਜਾਂਦੇ ਆ ਉਹਨਾਂ ਦੀ ਵੀ ਡਿਊਟੀ ਲੱਗ ਗਈ ਹੈ ਕਿ ਇੱਥੇ ਲੋਡ ਪੈਂਦੇ ਤੁਸੀਂ ਕਿਉਂਕਿ ਜਾਣਾ ਦੇ ਇਧਰੋਂ ਹੀ ਤੇ ਆਣਾ ਵੀ ਇਧਰੋਂ ਹੀ ਹੈ ਕਿ ਤੁਸੀਂ ਇੱਥੇ ਸਰਵਿਸਿਜ਼ ਪ੍ਰੋਵਾਈਡ ਕਰਾਣੀਆਂ ਉਹਨਾਂ ਦੀ ਬੇਸਿਕਲੀ ਜਿਹੜੀ ਲੋਡ ਹੁੰਦੀ ਹੈ ਉਹ ਹੁੰਦੀ ਹੈ ਉਹਨਾਂ ਦੇ opinion ਦੀ ਲੋਡ ਹੁੰਦੀ ਆ ਕਦੀ ਵੀ ਉਹ ਐਮਰਜੈਂਸੀ ਨਹੀਂ ਹੁੰਦੇ ਉਹ opinion ਦੇਣਾ ਵੀ ਸਾਡਾ opinion ਤੇ ਦਵਾਈਆਂ ਠੀਕ ਹੋਣੀ ਚਾ ਬੱਚਿਆਂ ਦੇ ਜੇ ਮੈ ਲਵਾਂ ਤੇ ਰੋਗਾ ਦੇ ਵੀ ਕੋਈ ਨਹੀਂ ਗਾਇਨੀ ਵਾਸਤੇ ਅਸੀਂ ਸ਼ੁਰੂਆਤ ਕਰਦੇ ਡਾਕਟਰ ਰੀਆ ਮਹਾਜਨ ਜਿਹੜੇ ਤੇ ਆਪਰੇਟਿ ਕਰਨਗੇ ਉਹਨਾਂ ਨਾਲ ਅਲਰਡੀ ਪਲਾਨ ਵੀ ਹੋ ਗਈ ਹੋਈ ਹੈ ਜਿਹੜੇ ਬੱਚਿਆਂ ਵਾਸਤੇ ਹੈ ਉਹਦੇ ਵਾਸਤੇ ਕੀ ਹੈ ਕਿ ਗਾਇਨੀ ਦਾ ਕੁਝ ਪਾਰਟ ਹੁੰਦਾ ਜਿਹੜਾ ਬੱਚਾ ਜਦੋਂ ਜੰਮਦਾ ਨਾ ਅਸੀਂ ਉਹਨਾਂ ਹੀ ਪਾਰਟ ਕਰਦੇ ਆ ਅਸੀਂ ਨਿੱਕੂ ਪਿੱਕੂ ਨੂੰ EMC ਪ੍ਰਮੋਟ ਨਹੀਂ ਕਰਦਾ ਲੇਕਿਨ ਮੈਂ ਤੁਹਾਡੇ ਨਾਲ ਦੋਸਤ ਦੱਸ ਹੀ ਦਵਾਂ ਤੁਸੀਂ ਕੁਐਸਚਨ ਬੜਾ ਦੀ ਪੁੱਛਿਆ EMC ਕ੍ਰੈਡਲ ਅੰਮ੍ਰਿਤਸਰ ਦੇ ਵਿੱਚ ਅਗਲੇ ਮਹੀਨੇ ਖੁੱਲਣ ਜਾ ਰਿਹਾ ਹੈ ਜਿਹਦੇ ਚ ਸਿਰਫ ਮਦਰ ਐਂਡ ਚਾਈਲਡ ਕੇਅਰ ਹੈ ਅੰਮ੍ਰਿਤਸਰ ਦਾ ਸਾਰਨਾ ਬੈਸਟ ਨਿੱਕੂ ਪ ਜਿਹੜਾ ਪ੍ਰੋਪਰ ਬੱਚੇ ਹਵਸਤੇ ਨੇ ਨਰਸਟ ਦੇ ਵਾਸਤੇ ਜਿਹੜੇ ਨਵੇਂ ਜਨਮੇ ਬੱਚੇ ਦੇ ਨਾ ਉਹਨਾਂ ਵਾਸਤੇ ਅਸੀਂ ਬਣਾ ਰਹੇ ਹਾਂ ਉਹ ਅੰਮਰਸਾ ਰਣਜੀਤਪੁਰ ਇਲਾਕੇ ਚ ਡੀ ਬਲੌਕ ਚ ਸ਼ੁਰੂ ਹੋ ਰਿਹਾ ਹੈ ਤੇ ਉਹ ਸਾਡੀ ਗਾਦਰਤ ਹੈ ਕਿ ਅਸੀਂ ਪ੍ਰਮੋਟ ਔਰ ਅਨਾਉਂਸ ਉਹ ਚੀਜ਼ ਕਰਦੇ ਆ ਜਿਹੜੀ ਜੀ ਸਾਡੇ ਕੋਲ ਅਵੇਲੇਬਲ ਹੈ ਅਗਰ ਨਹੀਂ ਅਵੇਲੇਬਲ ਅਸੀਂ ਨਹੀਂ ਕਰਦੇ ਠੀਕ ਹੈ ਮੇਰਾ ਨਾਮ ਰਿਸ਼ਵਰ ਰੋੜਾ ਹੈ ਜੀ ਮੈਂ ਕ੍ਰਿਟੀਕਲ ਕੇਅਰ ਐਕਸਪਰਟ ਹਾਂ ਇਸ਼ੂ ਦੇਖਦਾ ਸੋ ਅੱਜ ਅਸੀਂ ਕੋਲੀ ਹਸਪੀਟਲ ਬੈਠੇ ਆ ਜੋ ਕਿ ਧਾਰੀਵਾਲ ਵਿੱਚ ਹੈ ਤੇ EMS ਗਰੁੱਪ ਆਫ ਹਸਪੀਟਲ ਨੇ ਇਹਨੂੰ ਆਪਣੀ ਸੁਪਰ ਸਪੈਸ਼ਲਿਟੀ ਸਰਵ ਦੇਨ ਵਾਸਤੇ ਓਵਰਟੇਕ ਕੀਤਾ ਹੈ ਮੈਂ ਨਾਲ ਹੀ ਨਾਲ ਬਹੁਤ ਧੰਨਵਾਦੀ ਆ ਸਾਡੇ ਸਿਵਲ ਸਰਜਨ ਸਾਹਿਬ ਦਾ ਜੋ ਕਿ ਸਾਡੇ ਵਿੱਚ ਮੌਜੂਦ ਨੇ ਤੇ ਉਹਨਾਂ ਨੇ ਸਾਡੀ ਜਿਹੜੀ ਐਮਰਜੈਂਸੀ ਹੈ ਤੇ ਆਈ ਸੀ ਯੂ ਫੈਸਿਲਿਟੀ ਜਿਹੜੀ ਆਪਾਂ ਸਟਾਰਟ ਕੀਤੀ ਹੈ ਉਹਦਾ ਉਦਘਾਟਨ ਕੀਤਾ ਹੈ ਤੇ ਹੋਰ ਵੀ ਜਿਹੜੇ ਆਏ ਇੱਥੇ ਮਹਿਮਾਨ ਨੇ ਮੈਂ ਉਹਨਾਂ ਦਾ ਵੀ ਧੰਨਵਾਦੀ ਆ ਤੇ ਜਿਹੜੀ ਸਾਰੀ মিডিਆ ਜਿੱਥੇ ਪਹੁੰਚੀ ਹੋਈ ਹੈ ਕਿਉਂਕਿ মিডিਆ ਤੋਂ ਬਗੈਰ ਕਿਸੇ ਨੂੰ ਨਹੀਂ ਪਤਾ ਸੀ ਕੀ ਕੀ ਫੈਸਿਲਿਟੀ ਦੇ ਰਹੇ ਆ ਤੇ ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਆ ਇੱਥੇ ਅਸੀਂ ਪਹਿਲਾਂ ਸਰਜਰੀ ਦਾ ਡਾਕਟਰ ਸਾਹਿਬ ਕਰ ਹੀ ਰਹੇ ਸੀ ਹੁਣ ਨਾਲ ਦੇ ਨਾਲ ਅਸੀਂ ਐਮਰਜੈਂਸੀ ਫੈਸਿਲਿਟੀ ਵੀ ਸ਼ੁਰੂ ਕਰਤੀ ਹੈ ਨਾਲ ਹੀ ਨਾਲ ਅਸੀਂ ਆਈ ਸੀ ਯੂ ਵੀ ਇੱਥੇ ਬਣਾਤਾ ਜਿਹਦੇ ਲਈ ਜਿਹੜੇ ਕ੍ਰਿਟੀਕਲ ਕੇਅਰ ਦੇ ਐਕਸਪਰਟ ਡਾਕਟਰ ਮੁਨੀਬ ਨੇ ਉਹ ਰੋਜ਼ ਇੱਥੇ ਤਨਾਤ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਮੈਨ ਚਾਹਨਾ ਕਿ ਧਾਰੀਵਾਲ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਮਿਲੇ ਕਿਉਂਕਿ ਧਾਰੀਵਾਲ ਆਉਂਦਾ ਦਾ ਗੁਰਦਾਸਪੁਰ ਡਿਸਟ੍ਰਿਕਟ 'ਚ ਹੀ ਹੈ ਆਪਾਂ ਧਾਰੀਵਾਲ ਨੂੰ ਹੀ ਨਹੀਂ ਦੇਖਣਾ ਅਸੀਂ ਹੋਰ ਵੀ ਜਿਹੜੇ ਪੀੜਤ ਨੇ ਜਿਨ੍ਹਾਂ ਨੂੰ ਲੋੜ ਹੈ ਇਲਾਜ ਦੀ ਉਹ ਸਾਰੇ ਇੱਥੇ ਹੁਮਾ ਕੇ ਪਹੁੰਚਣ ਤੇ ਆਪਣਾ ਇਲਾਜ ਕਰਾਣ। ਧਾਰੀਵਾਲ ਦੇ ਵਿੱਚ ਪਹਿਲਾਂ ਕੋਈ ਕ੍ਰਿਟੀਕਲ ਜੁੜਾ ਹੈਗਾ ਸੀ। ਧਾਰੀਵਾਲ ਦੇ ਵਿੱਚ ਮੇਰੀ ਨੌਲੇਜ ਦੇ ਹਿਸਾਬ ਨਾਲ ਇਹੋ ਜਿਹਾ ਕੋਈ ਕ੍ਰਿਟੀਕਲ ਯੂਨਿਟੀ ਸੀਗਾ ਇਹ ਪਹਿਲਾ ਆਈਸੀਯੂ ਫੈਸਿਲਿਟੀ ਹੈ ਜਿਹੜੀ ਕੋਲੀ ਹਸਪਤਾਲ ਵਿੱਚ ਈਐਮਸੀ ਗਰੁੱਪ ਆਫ ਹਸਪੀਟਲ ਵੱਲੋਂ ਸਟਾਰਟ ਕੀਤੀ ਗਈ। ਅਸੀਂ ਸਰ ਮਲਟੀਪਲ ਹਸਪੀਟਲ ਚਲਾਣੇ ਆ ਅੱਗੇ ਆਲਰੇਡੀ ਅਸੀਂ ਅਬਰੋਲ ਹਸਪੀਟਲ ਵੀ ਚਲਾ ਰਹੇ ਆ ਤੇ ਬੜਾ ਹੀ ਵਧੀਆ ਫੈਸਿਲਿਟੀ ਹਸਪੀਟਲ ਚਲਾਣਾ ਕੋਈ ਵੱਡੀ ਗੱਲ ਨਹੀਂ ਹੈ ਫੈਸਿਲਿਟੀ ਦੇਣਾ। ਮੈਡੀਕੀ ਰਾਤ ਰਾਤ 24 ਘੰਟੇ ਫੈਸਿਲਿਟੀ ਦੇਣਾ ਸਭ ਤੋਂ ਵੱਡੀ ਗੱਲ ਹੈ ਬਿਲਡਿੰਗ ਬਣਾਉਣ ਨਾਲ ਹਸਪਤਾਲ ਨਹੀਂ ਚੱਲਦਾ ਜੀ ਉਹਦੇ ਲਈ ਫੈਸਿਲਿਟੀ ਹੋਣੀ ਚਾਹੀਦੀ ਹੈ ਡਾਕਟਰ ਚਾਹੀਦੇ ਹੈ ਮਸ਼ੀਨਰੀ ਚਾਹੀਦੀ ਹੈ ਤੇ 24/7 ਫੈਸਿਲਿਟੀ ਚਾਹੀਦੀ ਹੈ ਇਹ ਨਹੀਂ ਕਿ ਰਾਤ ਨੂੰ ਅਸੀਂ ਦਰਵਾਜ਼ਾ ਬੰਦ ਕਰ ਲਈਏ ਤੇ ਮਰੀਜ਼ ਨੂੰ ਅੰਮ੍ਰਿਤਸਰ ਭਜਨਾ ਪੈ ਜਾਏ ਇਸ ਵਿੱਚ ਉਹਦੀ ਜਾਨ ਚਲੀ ਜਾਂਦੀ ਹੈ 24 ਅਗਰ ਅਵੇਲੇਬਲ ਹੈ ਬਿਲਕੁਲ ਜੀ ਅਸੀਂ ਆਲਰੇਡੀ 2 ਮਹੀਨੇ ਤੋਂ ਇਹਨੂੰ ਚਲਾ ਰਹੇ ਹਾਂ ਅਸੀਂ ਕੋਈ ਵੀ ਚੀਜ਼ ਦਾ ਐਲਾਨ ਉਦੋਂ ਤੱਕ ਨਹੀਂ ਕਰਦੇ ਜਦੋਂ ਤੱਕ ਸਾਡੇ ਕੋਲ ਪੂਰੀ ਫੈਸਿਲਿਟੀ ਨਾ ਹੋਵੇ ਸੋ ਅੱਜ ਅਸੀਂ ਇਹਦਾ ਉਦਘਾਟਨ ਦਾ ਰਸਮੀ ਰ ਇਸਟੈਬਲਿਸ਼ ਆ অলਰੈਡੀ 10 ਤੋਂ 12 ਮਰੀਜ਼ ਅਸੀਂ ਇੱਥੇ ਇੱਕ ਟਾਈਮ ਤੇ ਇਲਾਜ ਕਰਦੇ ਧਾਰੀਵਾਲ ਵਿੱਚ ਜਿਹੜਾ ਐਮਸੀ ਗਰੁੱਪ ਆਫ ਜਿਹੜੇ ਹਸਪੀਟਲਸ ਆ ਉਹਨਾਂ ਦੇ ਵਿੱਚ ਹੋਰ ਐਡ ਹੁੰਦੇ ਹੋਏ ਆ ਧਾਰੀਵਾਲ ਦੇ ਵਿੱਚ ਵੀ ਉਹਨਾਂ ਦਾ ਇੱਕ ਹਸਪੀਟਲ ਜਿਹੜਾ ਉਹਨਾਂ ਵੱਲੋਂ ਖੋਲਿਆ ਗਿਆ ਇਧਰ ਲਈ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਪਵਨ अरोड़ा ਜੀ ਚੇਅਰਮੈਨ ਉਹਨਾਂ ਦੇ ਬੇਟੇ ਰਿਸ਼ਭ ਜੀ ਉਹਨਾਂ ਦੇ ਮੈਡਮ ਉਹਨਾਂ ਦੇ ਡਾਕਟਰਾਂ ਨਾਲ ਸਾਰਿਆਂ ਦਾ ਧੰਨਵਾਦੀ ਵੀ ਉਹਨਾਂ ਨੇ ਮੈਨੂੰ ਬੁਲਾਇਆ ਇੱਥੇ ਇਹਦੀ ਓਪਨਿੰਗ ਵਾਸਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ EMC ਹਸਪਤਾਲ ਜਿਹੜਾ ਹੈ ਬਹੁਤ ਸਾਡੇ ਏਰੀਆ ਦੇ ਵਿੱਚ ਹੋਰ ਵੀ ਜਗ੍ਹਾ ਦੇ ਉੱਤੇ ਸਾਰੀਆਂ ਹੈਲਥ ਸਰਵਿਸ ਜਿਹੜੀਆਂ ਡੇਰੇ ਆ ਜਿਹੜਾ ਧਾਰੀਵਾਲ ਦਾ ਏਰੀਆ ਖਾਸ ਕਰਕੇ ਇਹਦਾ ਏਰੀਆ ਜਿਹੜਾ ਬਹੁਤ ਰੂਰਲ ਏਰੀਆ ਹੈ ਜਿਹਦੇ ਵਿੱਚ ਬਹੁਤ ਐਮਰਜੈਂਸੀ ਸਰਵਿਸ ਦੀ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਔਰ ਇਹ ਜਿਹੜੀਆਂ ਐਮਰਜੈਂਸੀ ਸਰਵਿਸ ਜਿਹੜਾ ਹੁਣ ਪੂਰੀ ਤਰ੍ਹਾਂ ਦੇ ਉੱਤੇ ਜਿਹੜੀਆਂ ਸਾਰੀਆਂ ਇੱਥੇ EMC ਹਸਪਤਾਲ ਦੇ ਵਿੱਚ ਟੈਕਲ ਹੋ ਜਾਣਗੀਆਂ ਜਿੰਨੀਆਂ ਵੀ ਸਪੈਸ਼ਲਾਈਜ਼ ਸਰਵਿਸ ਹੈ ਜਿਹੜੀਆਂ ਕਿ ਇਹ ਹਸਪਤਾਲ ਕਰਕੇ ਸਾਰਿਆਂ ਨੂੰ ਇੱਥੇ ਮਿਲ ਜਾਣਗੀਆਂ ਕੋਈ ਵੀ ਕਾਰਡੀਓਲੋਜੀ ਦੇ ਨਾਲ ਰਿਲੇਟਡ ਹੈ ਨੇਫਰੋਲੋਜੀ ਦੇ ਨਾਲ ਰਿਲੇਟਡ ਹੈ ਕੋਈ ਯੂਰੋਲੋਜੀ ਨਾਲ ਰਿਲੇਟਡ ਹੈ ਜਾਂ ਨਿਊਰੋਨ ਨਾਲ ਰਿਲੇਟਡ ਹੈ ਸਾਰੀਆਂ ਸਰਜਰੀਜ਼ ਅਵੇਲੇਬਲ ਹੋਣਗੀਆਂ ਜਿਹਦੇ ਲਈ ਲੋਕਾਂ ਨੂੰ ਅੰਮ੍ਰਿਤਸਰ ਵਿਖੇ ਜਾਣਾ ਪੈਂਦਾ ਸੀ ਦੂਰ ਦੂਰ ਦੇ ਲਈ ਆਪਣੀ ਟ੍ਰੀਟਮੈਂਟ ਲਈ ਜਾਣਾ ਚਾਹੁੰਦਾ ਸੀ ਇਸ ਕਰਕੇ ਇਸ ਏਰੀਆ ਨੂੰ ਜਿੰਨੀਆਂ ਸਰਜਰੀਆਂ ਜਿਹੜੀਆਂ ਹੈਗੀਆਂ ਜਿਹੜੀ ਇੱਥੇ ਮਿਲਣਗੀਆਂ ਔਰ ਇਹਦਾ ਉਹ ਮੈਨੂੰ ਜੋ ਮੈਨੂੰ ਉਮੀਦ ਹੈ ਵੀ ਸਾਰੇ ਉਹਦਾ ਪ੍ਰੋਪਰ ਬੈਨੀਫਿਟ ਵੀ ਉਠਾਣਗੇ ਔਰ ਸਭ ਤੋਂ ਜਿਹੜਾ ਜ਼ਰੂਰੀ ਇਹ ਹੈ ਕਿ ਡਾਕਟਰ ਸਭ ਜਿਹੜੇ ਇੱਥੇ ਹੈਗੇ ਸਾਰੇ ਬੜ ਜਿਨ੍ਹਾਂ ਵੱਲੋਂ ਕੋਈ ਵੀ ਸਰਵਿਸਿਸ ਦੇਣ ਦੀ ਪ੍ਰੋਬਲਮ ਨਹੀਂ ਹੈ ਔਰ ਹਸਪੀਟਲ ਦੇ ਵਿੱਚ ਸਾਰੀਆਂ ਹੀ ਸਰਵਿਸ ਜਿਹੜੀਆਂ ਪ੍ਰੋਪਰਲੀ ਇਕਵਿਪਡ ਹੈ ਪ੍ਰੋਪਰਲੀ ਐਮਰਜੈਂਸੀ ਪ੍ਰੋਪਰਲੀ ਆਈਸੀਯੂ ਪ੍ਰੋਪਰਲੀ ਇਕਵਿਪਡ ਹੈ ਔਰ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਹੈਗੀ ਹੈ ਲੋਕਾਂ ਦੇ ਲਈ ਪ੍ਰੋਬਲਮ ਨਹੀਂ ਆਏਗੀ ਔਰ ਮੈਨੂੰ ਉਮੀਦ ਹੈ ਵੀ ਲੋਕ ਇਹਦਾ ਫਾਇਦਾ ਉਠਾਣਗੇ ਔਰ ਸਾਰੀ ਸਰਵਿਸ ਜਿਹੜੀਆਂ ਮੈਂ ਕਿਤੇ ਜਾਣ ਦੀ ਬਜਾਏ ਇੱਥੇ ਹੀ ਆਪਣੀਆਂ ਅਵੇਲ ਕਰਨਗੇ ਥੈਂਕ ਯੂ ਸਭ ਤੋਂ ਹੋਣ ਗਿਆ ਧਾਰੀਵਾਲ ਦੇ ਵਿੱਚ ਇਹ ਐਮਸੀ ਦਾ ਜ਼ਰੂਰ ਧਾਰੀਵਾਲ ਦੇ ਵਿੱਚ ਇਹਦਾ ਆਨ ਦਾ ਮੀਲ ਪੱਥਰ ਜ਼ਰੂਰ ਸਾਬਤ ਹੋਏਗਾ ਇਹ ਇਸ ਕਰਕੇ ਹੈਗਾ ਕਿਉਂਕਿ ਬਹੁਤ ਸਾਰੀਆਂ ਤੁਹਾਨੂੰ ਵੀ ਪਤਾ ਵੀ ਸ਼ਾਇਦ ਸਰਵਿਸ ਜਿਹੜੀਆਂ ਇੱਥੇ ਅਵੇਲੇਬਲ ਨਹੀਂ ਹੈਗੀਆਂ ਸਿਰਫ ਡਾਕਟਰ ਸਾਹਿਬ ਜਿੱਦਾ ਅੱਗੇ ਤੇ ਸਰਜਰੀ ਕੁਝ ਮੈਡੀਸਨ ਦੀਆਂ ਪ੍ਰੋਬਲਮ ਹੈਗੀਆਂ ਜਿਹੜੀਆਂ ਸਾਰੀਆਂ ਹੁਣ ਜਿਹੜੀਆਂ ਸਰਵਿਸ ਜਿਹੜੀਆਂ ਇੱਕ ਰੂਫ ਦੇ ਥੱਲੇ ਮਿਲਣੀਆਂ ਜਿਹੜੀਆਂ ਇਹ ਜੋ ਮਰਜੀ ਹੈ ਇਹਦਾ ਇੱਕ ਬੈਨੀਫਿਟ ਹੁੰਦਾ ਹੀ ਹੈ ਲੋਕਾਂ ਲਈ ਪਿੰਡ ਦੇ ਵਿੱਚ ਕਿੰਨੇ ਜਿਹੜੇ ਆ ਪਿੰਡ ਜਿਹੜੇ ਇਹਨਾਂ ਨੂੰ ਕਿਸ ਹਸਪਤਾਲ ਨੂੰ ਲੱਭਦੇ ਆ ਇਹਦੇ ਇਸ ਦੇਖੋ ਪਿੰਡ ਦੇ ਬਹੁਤ ਸਾਰੇ ਆ ਇਹਦੇ ਵਿੱਚ ਜੋ ਮਿਨਿਮਮ ਹੈ ਦੇਖੋ ਇਹਦੇ ਵਾਸਤੇ ਹਸਪਤਾਲ ਲਈ ਪਿੰਡ ਦਾ ਕੋਈ ਇਹਨਾਂ ਦਾਇਰਾ ਨਹੀਂ ਹੁੰਦਾ ਪਰ ਫਿਰ ਵੀ ਇਹਦੇ ਲਈ ਘਟੋ ਘਟ ਮੇਰੇ ਖਿਆਲੇ ਦੇ ਲੱਗੇ ਚ ਅੱਗੇ 1.5 200 ਪਿੰਡ ਤੇ ਹੈ ਹੀ ਐ ਜਿਹੜਾ ਇਹਨੂੰ ਬਿਲਕੁਲ ਲੱਗੇ ਰਹਿਣਗੇ ਪਰ ਕਿਸੇ ਵੀ ਹਸਪਤਾਲ ਤੇ ਜਾਣ ਲਈ ਕਿਸੇ ਵੀ ਕੋਈ ਪਿੰਡ ਦਾ ਦਾਰਾ ਨਹੀਂ ਹੁੰਦਾ ਕੋਈ ਵੀ ਕਿਤੇ ਜਾ ਕੇ ਆਪਣੀ ਸਰਸਜ ਲੈ ਸਕਦਾ